ਹੌਲੀ ਹੌਲੀ ਅੱਗ ਲਾਈ।
ਆ ਜਾ ਓਏ ਗਿਆਨੀ। ਡਰਦਾ ਕਰਨਾ।
ਤਾਂ ਕਿਵੇਂ ਸਿੰਘ ਤੂੰ ਕਦੋਂ ਵੱਜਦਾ? ਲੈ ਯਾਰ, ਲੱਗ ਤਾਂ ਗਈ। ਪਾਸੇ ਹੋ ਜਾ। ਤੂੰ ਨਿਕਲੀ ਟਾਈਮ
ਬੰਦ ਹੈ, ਚੱਕ ਕੇ ਲਿਆ। ਖੜ ਜਾ, ਹੋਰ ਹੱਲ ਕਰ।
ਐਂ ਤਾਂ ਪੁੱਠਾ ਤਾਂ ਬੰਦ ਹੋ ਗਈ।
ਦੇਖੀ ਜਾਂਦੀ ਹੈ ਵੀ ਅੱਜ ਪੜਾਕਾ ਚੱਲੂ ਕੇ ਕਿਹੜਾ ਜਿੱਤਦਾ।
ਓਹੋ, ਕੱਢ ਲਾ। ਮੈਂ ਕਿਹਾ
ਧੂੰਆਂ ਤਾਂ ਨਿਕਲ ਜਾਂਦਾ। ਦਾਰੇ ਕਰ।
ਫੇਲ ਫੇਲ ਹੋ ਗਏ। ਦੇਖ।
ਇਹ ਨਹੀਂ ਲੋਟ, ਬੋਦਾ ਆ ਉਹ ਕਰਨਾ।
ਕੋਈ ਚੁੱਪ ਕਰਦਾ। ਖੜ ਜਾ, ਮੈਨੂੰ ਦੱਸਦਾ ਯਾਰ। ਇਹ ਚੱਲੂ ਅੱਜ ਆਪਾਂ ਨੂੰ।
ਮੈਂ ਪੜਾਕੀ ਗਿੱਲਾ ਹੋ ਗਿਆ। ਸਮਾਰ ਕੇ ਲਾ ਦੀ।
ਇਹ
ਥੂ ਹੈ।
ਖੜ ਜਾ, ਮੜੀ ਸੀਖ ਤੇ ਚੱਲ ਪੈਂਦਾ ਕਰ।
ਚਲਦੀ ਚਲਦੀ ਲਾ ਦਿਆ ਕਰ।
ਸ਼ਾਸਤਰ ਵੀ ਭਰਾ ਸਿੱਟੇ ਜਾਂਦਾ ਤੂੰ ਤਾਂ। ਬਸ।
ਤੀਜੀ ਵਾਰ ਵੀ ਨਾ ਕਾਮਯਾਬ ਹੋਏ।
ਫਿਲਟਰ ਚਿੱਬਾ ਹੋ ਗਿਆ ਪਰ ਪਟਾਕਾ ਨਹੀਂ ਚੱਲਿਆ ਸਾਡੇ ਤੋਂ। ਓਏ ਤੂੰ, ਮੈਂ ਅੱਗ ਲਾਵਾਂ, ਤੂੰ ਸਿੱਟ। ਚੱਲੀ ਜਾਂਦਾ।
ਵੇਖੀ ਜਾਂਦੀ ਹੈ ਚੌਥੀ ਵਾਰ ਵੀ ਹੁਣ ਚੱਲਦਾ ਕਿ ਨਾ।
ਮੈਂ ਅੱਗ ਲਾਉਣਾ, ਤੂੰ ਫੜ ਲਾ। ਮੰਨ ਲਾ ਓਏ, ਮੈਂ ਮੰਨ ਲਾ ਬਾਈ।
ਆ ਸ਼ੀਕ ਮਸਾ ਚੱਲਦੀ ਹੈ।
ਉਹ ਮੰਨ ਵੀ ਲਈਦੀ ਹੁੰਦੀ ਆ ਕਿਸੇ ਦੀ। ਉਰੇ ਫੜਾ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਪੁੱਠਾ ਸਿੱਟੇਗਾ ਇਹਨੂੰ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਚੱਲਣ ਦੇ।
ਪੁੱਠਾ ਕਿਵੇਂ ਲੋਟ ਆਊਗਾ? ਐ ਤਾਂ ਸਿੱਧੀ ਉਹਨੂੰ ਅੱਗ ਪੈ ਜੂ ਯਾਰ। ਸਿੱਧਾ ਰੱਖ।
ਕੀ ਹੋ ਗਿਆ?
ਕੰਮ ਅੜ ਗਿਆ ਚੌਥੀ ਵਾਰੀ।
ਪੜਾਕਾ ਨਹੀਂ ਪੈਂਦਾ ਉਹਨਾਂ ਦਾ।
ਹਾਂ, ਪੜਾਕਾ ਨਹੀਂ ਚੱਲਿਆ।
ਆ ਲੀਟਰ ਤਾਂ ਪਾੜ ਦੂ ਪੜਾਕਾ।
ਹੁਣ ਚੱਲੂਗਾ ਪੱਕਾ। ਐ ਅੱਗ ਲਾਈ ਦੀ ਹੁੰਦੀ ਆ, ਤੈਨੂੰ ਪਤਾ ਨਹੀਂ।
ਤੇ ਨਾ ਚੱਲੇ।
ਚੱਲੂ, ਤੂੰ ਤਾਂ ਨਿਕਲਿਆ ਨਹੀਂ।
ਮਿਸ ਕਰਤਾ ਇੰਨੇ ਟਾਈਮਾਂ 'ਚ। ਉਹ ਬੱਤੀ ਤਾਂ ਮਸਲੀ ਗਏ ਹੋਣਗੇ ਬੈਠੇ।
ਨਹੀਂ ਚੱਲਦਾ। ਚੌਥੀ ਵਾਰੀ ਵੀ ਤੁਸੀਂ ਫੇਲ ਹੋ
ਬੱਤੀ ਹੈਗੀ ਆ
ਜਿਹੜੇ ਨਾਲ
ਗਏ।
ਬੱਤੀ ਤਾਂ ਸੀ।
ਹੁਣ ਤਾਂ ਮੱਚ ਗਈ ਬੱਤੀ ਤਾਂ ਹੈਗੀ ਆ।
ਫੇਲ ਹੋ ਗਏ ਚੌਥੀ ਵਾਰ ਵੀ।
ਮੁੱਦੇ ਮੁੱਦੇ ਕਰਾਂਗੇ, ਮੁੱਦੇ ਕਰਾਂਗੇ ਕੰਮ।
ਉਹ ਹਨਾ ਕੱਲੀ।
ਚੱਲੀ ਜਾਂਦਾ, ਤੂੰ ਨਿਕਲੀ ਜਾਂਦਾ ਯਾਰ।
ਨਹੀਂ, ਧੂੰਆਂ ਤਾਂ ਨਿਕਲੀ ਨਾ
ਕਹਾ ਸਿੱਧਾ ਹੀ ਲਾਉਂਦਾ ਇਹਦਾ।
ਕੋਈ ਸਵਾ ਆਪ ਹੋਏ ਪੂਰੇ ਹੁਣ।
ਓਹੋ, ਹੋਰ ਹੀ ਪਾਸੇ ਵੱਜ ਗਿਆ, ਉਹਦੇ ਉੱਤੇ ਵੱਜ ਗਿਆ ਮੈਨੂੰ ਲੱਗਦਾ ਤਾਂ।
ਪਾਸੇ ਹੋ ਜਾ।
ਬੁਝ ਗਈ ਅੱਗ ਤਾਂ।
ਚੱਲੂਗਾ।
ਆਏ ਚੱਕਦਾ।